ਔਨ ਹੋ ਗਈ ਤੇ ਹੁਣ ਇਹੋ ਹੀ ਤੁਹਾਡਾ ਅਮਨ ਵਾ ਤੇ ਇਹੋ ਹੀ ਤੁਹਾਡੇ ਬਬਲੂ।
ਮਜ਼ਾ ਵੀ ਬੜਾ ਆਉਂਦਾ ਈ ਹਨਾ।
ਹੁਣ ਇਹਦਾ ਤੁਹਾਨੂੰ ਅਸੀਂ ਪ੍ਰਾਈਸ ਦੱਸਦੇ ਆਂ। ਇਹਦਾ ਪ੍ਰਾਈਸ ਹੈਗਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਆਪਾਂ ਨਾ ਚੀਜ਼ ਇੱਕ ਮੰਗਾਈ ਸੀ, ਹੋਏ ਤੇ ਇਹਨੂੰ ਕਿੰਨੇ ਦਿਨ ਗਏ ਮੰਗਾਈ ਨੂੰ।
ਨਵੀਂ ਸ਼ੈ ਆ ਕੋਈ।
ਅੱਜ ਕੱਲ ਨਾ ਕਿਸੇ ਕੋਲ ਟਾਈਮ ਹੈ ਨਹੀਂ ਆ ਕਿਸੇ ਦਾ। ਜਿੱਦਾਂ ਮੰਨ ਲਓ ਪਹਿਲਾਂ ਨਾ ਪੁਰਾਣੇ ਸਮਿਆਂ ਵਿੱਚ ਵੇਖਿਆ ਸਿਰ ਬੜਾ ਝੱਸਦੇ ਹੁੰਦੇ ਸੀ ਤੇ ਉਹ ਐ ਸਿਰ ਹੌਲਾ ਹੋ ਜਾਂਦਾ ਹੁੰਦਾ ਸੀ ਇੱਕ ਵਾਰੀ, ਹਨਾ ਮੰਮੀ?
ਹਾਂ।
ਤੇ ਅੱਜ ਕੱਲ ਸਿਰ ਝੱਸਣ ਨੂੰ ਤੇ ਹੈਗੇ ਆ, ਪਰ ਟਾਈਮ ਨਹੀਂ ਹੈਗਾ। ਮੈਨੂੰ ਨਾ ਇੱਕ ਦਿਨ ਬੜਾ ਹੋਣ ਡਿਆ ਵੀ ਸਿਰ ਨਹਾ ਕੇ ਤੇ ਝਸਾਵਾਂ, ਤੇ ਮੈਂ ਮੰਮੀ ਜੀ ਨੂੰ ਆਖਿਆ ਮੇਰਾ ਸਿਰ ਝੱਸੋ। ਮੰਮੀ ਆਂਹਦੇ ਮੈਂ ਅਜੇ ਸਾਰਾ ਘਰ ਦਾ ਕੰਮ ਕਰਨਾ ਵਾ। ਗੱਲ ਉਹ ਉੱਥੇ ਆ ਜਾਂਦੀ ਆ ਕਿ ਟਾਈਮ ਨਹੀਂ ਹੈਗਾ ਕਿਸੇ ਕੋਲ ਵੀ, ਹਨਾ? ਤੇ ਆਪਾਂ ਨਾ ਇੱਕ ਚੀਜ਼ ਮੰਗਾਈ ਆ ਆਨਲਾਈਨ, ਤੇ ਅਸੀਂ ਸੋਚਣ ਡਏ ਕਿ ਚਲੋ ਨਾਲੇ ਵਲੌਗ ਬਣਾਵਾਂਗੇ ਤੇ ਨਾਲੇ ਤੁਹਾਡੇ ਸਾਰਿਆਂ ਸਾਹਮਣੇ ਵੇਖਾਂਗੇ ਖੋਲ ਕੇ। ਸਾਡਾ ਵੀ ਟਾਈਮ ਲੱਗ ਜੂਗਾ ਇਹਨੂੰ ਖੋਲਣ ਦਾ। ਅਸੀਂ ਵੀ ਮੰਗਾਈ ਨੂੰ ਹੋ ਗਏ 2-3 ਦਿਨ ਤੇ ਅਜੇ ਤੱਕ ਵਰਤੀ ਵੀ ਨਹੀਂ ਆ ਤੇ ਖੋਲੀ ਵੀ ਨਹੀਂ ਆ, ਤੇ ਏਦਾਂ ਹੀ ਲਿਫਾਫੇ ਦੇ ਵਿੱਚ ਪਾ ਕੇ ਰੱਖੀ ਆ। ਤੇ ਆਜੋ ਫਿਰ ਦੱਸੀਏ ਤੁਹਾਨੂੰ ਇਹ ਕਿਹੜੀ ਚੀਜ਼ ਆ, ਹੈਂ। ਇਹ ਅਸੀਂ ਮੰਗਾਈ ਆ ਜੀ ਮਸ਼ੀਨ ਸਿਰ ਝੱਸਣ ਵਾਲੀ। ਇਹ ਮਸ਼ੀਨ ਦਾ ਨਾਂ ਹੈਗਾ ਵਾ ਜੀ ਆਈਕੋਨਿਕ ਮੀ, ਠੀਕ ਆ। ਤੇ ਥੱਲੇ ਇੱਕ ਜਿੰਨ ਵੀ ਲਿਖਿਆ ਵਾ, ਤੇ ਜਿੰਨ ਇਹਨੂੰ ਹੀ ਆਂਹਦੇ ਹੋਣੇ ਫਿਰ, ਹਨਾ। ਤੇ ਹੁਣ ਇਹਨੂੰ ਕੱਢੀਏ, ਇਹਨੂੰ ਅਨਬਾਕਸਿੰਗ ਕਰੀਏ, ਹਨਾ। ਤੇ ਇਹਨੂੰ ਅਨਬਾਕਸਿੰਗ ਕਰੀਏ ਹੁਣ। ਤੇ ਆ ਵੈਸੇ ਇਹਨੂੰ ਹੈਂਡਲਿੰਗ ਜਿਹਾ ਦਿੱਤਾ ਵਾ ਤੇ ਆ ਆ ਜੀ ਮਸ਼ੀਨ ਤੇ
ਵਾਹਵਾ ਕੁਝ ਦਿੱਤਾ ਨਾਲ ਮੈਨੂੰ ਲੱਗਦਾ ਇਹਦੇ।
ਮਸ਼ੀਨ ਉਹ ਪ੍ਰੋਪੈਲਰ ਜਿਹੇ ਹੋਣੇ ਇਹਦੇ। ਆਹ ਵਾ ਮਸ਼ੀਨ, ਏਦਾਂ ਕਰਕੇ ਇਹਨੂੰ ਸਿਰ ਦੇ ਉੱਤੇ ਰੱਖਣਾ। ਬਾਕੀ
ਆਹ ਲੱਗੇ ਨਾ ਤਾਂ।
ਆਹ ਲੱਗਣੇ ਆ ਤੇ ਇਹ ਲਾਉਣੇ ਆ ਆਪਾਂ।
ਸ਼ੇਪ ਇਹਦੀ ਕਛੂ ਕੰਮੇ ਵਰਗੀ ਹੈ ਨਾ।
ਆਹੋ, ਸਹੀ ਗੱਲ ਆ, ਸ਼ੇਪ ਕਛੂ ਕੰਮੇ ਵਰਗੀ ਆ। ਤੇ ਆਹ ਇਹਨਾਂ ਦੇ ਉੱਪਰ ਲੱਗਣੇ ਹੋਣੇ ਆ, ਹਨਾ। ਇਹ ਮੈਂ ਆਨਲਾਈਨ ਹੀ ਵੇਖੀ ਸੀ ਵੀਡੀਓ ਤੇ ਮੈਂ ਕਿਹਾ ਚੱਲ ਅਸੀਂ ਵੀ ਮੰਗਾਵਾਂਗੇ। ਬਾਕੀ ਨਾ ਆਨਲਾਈਨ ਤੇ ਬਥੇਰਾ ਕੁਝ ਦੱਸਦੇ ਆ ਵੀ ਬੜਾ ਮਜ਼ਾ ਆਉਂਦਾ ਵਾ, ਬਾਕੀ ਪਤਾ ਤੇ ਬੰਦੇ ਨੂੰ ਉਦੋਂ ਹੀ ਲੱਗਦਾ ਜਦੋਂ ਉਹਦੇ ਹੱਥ ਆਉਂਦੀ ਆ ਨਾ, ਵੀ ਜਿੰਨਾ ਚਿਰ ਅਸੀਂ ਨਾ ਵਰਤਾਂਗੇ, ਓਨਾ ਚਿਰ ਸਾਨੂੰ ਪਤਾ ਨਹੀਂ ਲੱਗਣਾ। ਇਹ ਕਰਕੇ ਮੰਗਾਈ ਆ ਤੇ ਮੈਂ ਕਿਹਾ ਚੱਲ ਨਾਲੇ ਵਰਤ ਕੇ ਵੇਖਦੇ ਆ, ਫਿਰ ਤੁਹਾਨੂੰ ਵੀ ਦੱਸਦੇ ਆ ਕਿ ਇਹ ਕਿਵੇਂ ਦੀ ਆ ਤੇ ਰਿਜ਼ਲਟ ਹੈਗੇ ਆ ਕਿ ਨਹੀਂ ਹੈਗੇ, ਹਨਾ। ਤੇ ਆਹ ਤੇ ਇਹਦੀ ਲੀਡ ਆ, ਚਾਰਜਿੰਗ ਲੀਡ, ਹਨਾ, ਇਹਦੇ ਨਾਲ ਚਾਰਜ ਲੱਗਣਾ।
ਚਾਰਜਰ
ਪਹਿਲਾਂ ਵੇਖਨੇ ਆ ਇਹ ਚਾਰਜ ਹੈਗੀ ਵੀ ਆ ਕਿ ਨਹੀਂ।
ਡੋਰੀ?
ਤੇ ਹੋ ਤੇ ਸਕਦੀ ਆ ਚਾਰਜ, ਹਨਾ। ਬਾਕੀ ਹਾਂਜੀ, ਆਹ ਵਾ ਡੋਰੀ, ਇਹਨੇ ਇਸ ਤਰੀਕੇ ਨਾਲ ਪੈਣਾ ਵਾ। ਪਾ ਦਈਏ ਫਿਰ ਇਹਨੂੰ, ਹਨਾ। ਡਿੱਗਣ ਡੁੱਗਣ ਦਾ ਹਾਂਜੀ।
ਵਾਹਵਾ ਫੜ ਲਈ ਦੀ ਹੈ ਨਾ। ਤੇ ਮੰਮੀ ਜੀ, ਸਭ ਤੋਂ ਵੱਧ ਮੰਮੀ ਐਕਸਾਈਟਡ ਆ, ਹਨਾ?
ਆਹੋ, ਮੈਂ ਅਜੇ ਆਰਡਰ ਕੀਤੀ ਆ ਤੇ ਮੈਂ ਮੰਮੀ ਜੀ ਨੂੰ ਕਿਹਾ ਸੀ ਵੀ ਇਦਾਂ ਮੰਗਾਉਣੀ ਹੈ ਤੇ ਮੰਮੀ ਕਹਿੰਦੇ ਲਿਆ ਮੰਗਾ ਫਿਰ ਅਸੀਂ ਵੀ। ਮੈਂ ਤੁਸੀਂ ਨਾ ਮੇਰਾ ਸਿਰ ਝੱਸਿਓ। ਤੇ ਉਹ ਗੱਲ ਨਾ ਫਿਰ ਟਾਈਮ ਦੇ ਕਰਕੇ, ਗੱਲ ਤੇ ਸਾਰੀ ਟਾਈਮ ਦੀ ਆ, ਹਨਾ।
ਹਾਂ।
ਨਹੀਂ ਲੱਗਦਾ ਟਾਈਮ ਦੇ।
ਅੱਗੇ ਤੇ ਟਾਈਮ ਲੱਗ ਜਾਂਦਾ, ਸਿਰ ਝੱਸ ਲਈਦਾ ਹੁੰਦਾ ਸੀਗਾ। ਤੇ ਹੁਣ ਅਮਨ ਵੀ ਚੱਲ ਜਾਂਦੀ ਆ ਤੇ ਹਨਾ, ਤੇ ਕੰਮ ਕਰਨ ਲੱਗੇ ਰਹੀਦਾ ਹੌਲੀ ਹੌਲੀ ਤੇ ਟਾਈਮ ਨਹੀਂ ਮਿਲਦਾ।
ਅੱਜ ਕੱਲ ਸਿਰ ਝੱਸਣ ਵਾਲਾ ਤੇ ਹੁਣ ਨਾ ਬਸ ਯਾਦਾਂ ਹੀ ਰਹਿ ਗਈਆਂ ਵਾ ਪਿਛਲੇ, ਹਨਾ।
ਇਹ ਇਸ ਤਰੀਕੇ ਨਾਲ ਪੈਣੀ ਆ, ਆਹ ਵੇਖੋ।
ਆਪ ਵੀ ਆਪਣੇ ਸਿਰ 'ਚ ਆਪੇ ਤੇਲ ਲਾਈਏ, ਮਜ਼ਾ ਨਹੀਂ ਆਉਂਦਾ ਓਨਾ ਵਧੀਆ ਨਾ।
ਸਹੀ ਗੱਲ ਆ।
ਕੋਈ ਲਾਵੇ ਫੇਰ ਹੀ
ਸਿਰ ਨਹਾਉਂਦੇ ਹੁੰਦੇ ਬੱਚੇ, ਜਿੱਦਾਂ ਸਕੂਲ ਜਾਂਦੇ ਹੁੰਦੇ ਸੀ ਨਾ, ਤੇ ਇਹਨਾਂ ਦਾ ਸਿਰ ਨਵਾ ਧਵਾ ਕੇ ਤੇ ਤੇਲ ਝੱਸ ਕੇ ਤੇ ਐਂ ਫੇਰ ਹਨਾ ਵਾਹ ਦੇਣਾ, ਜੂੜੇ ਕਰ ਦੇਣੇ ਇਹਨਾਂ ਦੇ।
ਡੋਰੀ ਤੇ ਇਹਨੂੰ ਪਾਤੀ ਆ, ਹੁਣ ਇਹਦੇ ਮਤਲਬ ਇਹ ਖੂਬੀਆਂ ਵੇਖੀਏ ਕੀ ਆ ਨਾ, ਇੱਥੋਂ ਔਨ ਹੋਣਾ ਇਹਨੇ।
ਇੱਕੋ ਹੀ ਆ ਸਵਿਚ?
ਹਾਂ, ਅੱਛਾ, ਇਸ ਤਰੀਕੇ ਨਾਲ ਇਹਨੇ ਵਰਕ ਕਰਨਾ ਵਾ ਤੇ ਹਾਂ ਵੇ ਹਨਾ, ਤੇ ਜੇ ਇਹਨੂੰ ਫਾਸਟ ਕਰਨਾ ਤੇ ਫੇਰ ਇੱਥੋਂ ਨੱਪਣਾ।
ਅੱਛਾ, ਵੱਧ ਘੱਟ ਵੀ।
ਅੱਛਾ, ਉੱਥੋਂ ਹੀ ਸਲੋ ਤੇ ਉੱਥੋਂ ਹੀ।
ਆਹ ਫਾਸਟ ਹੋ ਗਈ ਆ ਤੇ ਆਹ ਸਲੋ ਹੋ ਗਈ ਹਨਾ। ਆਹ ਫਾਸਟ ਹੋ ਗਈ। ਤੇ ਹੁਣ ਇਹਨੂੰ ਯੂਜ਼ ਕਰੀਏ ਹੁਣ ਮੰਮੀ ਜੀ ਹੁਣਾਂ ਦੇ ਸਿਰ ਤੇ, ਮੈਂ ਤੇ ਬੰਨ੍ਹਿਆ ਪਰਨਾ।
ਮੇਰੀ ਬਾਂਹ ਤੇ ਕਰ, ਇੱਥੇ ਵੇਖੀਏ, ਬਾਂਹ ਦੀ ਮਸਾਜ ਹੁੰਦੀ ਏ।
ਬਾਂਹ ਦੀ ਮਸਾਜ?
ਹਾਂ।
ਹੁੰਦੀ?
ਬੜਾ ਮਜ਼ਾ ਆਉਣ ਡਿਆ ਈ।
ਗੁਦਗੁਦਾਰੀਆਂ ਜਿਹੀਆਂ ਹੁੰਦੀਆਂ ਹੋਣੀਆਂ ਮੰਮੀ।
ਹਾਂ।
ਆਹ ਵੇਖ ਅਮਨ ਲਾਗੇ ਕਰਕੇ, ਨਹੀਂ ਓਵੇ ਓਵੇ ਮਸਾਜ ਡਿਆ ਕਰਨਾ ਨਾ।
ਹਾਂ, ਹੋਣ ਡਈ ਆ।
ਇਹ ਓਏ।
ਹਾਂ, ਨਹੀਂ ਹੋਣ ਡਈ ਆ।
ਨਹੀਂ, ਬਾਂਹ ਨੂੰ ਪਤਾ ਲੱਗਣ ਡਿਆ ਵੀ ਹੋਣ ਡਈ ਆ।
ਲੱਗਣ ਡਈ, ਤੁਹਾਨੂੰ ਹੀ ਪਤਾ ਲੱਗਣਾ, ਸਾਨੂੰ ਥੋੜੀ ਲੱਗਣਾ।
ਚੱਲ ਇੱਕ ਗੱਲ ਇੱਕ ਗੱਲ ਈ ਓ, ਹੁਣ ਕੰਮ ਮਿੰਟੋ ਮਿੰਟ ਕਰ ਦਿਆ ਕਰੂੰਗੀ ਹੁਣ ਮਸਾਜ।
ਕਰਕੇ ਵੇਖਣਾ। ਵਾਕਈ ਓਏ।
ਹਨਾ?
ਮਸਾਜ ਤੇ ਕਰਦੀ ਵੈਸੇ। ਆ ਵੇ ਹਨਾ ਅਮਨ? ਓਏ।
ਮਜ਼ਾ ਵੀ ਬੜਾ ਆਉਂਦਾ ਈ ਹਨਾ।
ਯਾਰ ਕਰਨ ਡਈ ਓ ਮਸਾਜ।
ਹਾਂ।
ਮੈਨੂੰ ਲੱਗਦਾ ਸਿਰ 'ਚ ਜ਼ਿਆਦਾ ਆਊਗਾ ਮਜ਼ਾ।
ਮੈਂ ਪਤਾ ਕੀ ਕਹਿਣ ਡਈ ਆ?
ਸਿਰ ਫਿਰ ਮੰਮੀ ਦੇ ਸਿਰ 'ਚ ਹੀ ਟਰਾਈ ਕਰਦੇ ਆ ਇਹਨਾਂ।
ਇੱਧਰ ਵੇਖ, ਮੈਂ ਕਹਿਣ ਡਈ ਤੇਲ ਲਾ ਕੇ ਜਿੱਦਾਂ ਬਾਹਾਂ ਨੂੰ।
ਹਾਂਜੀ।
ਤੇ ਫੇਰ ਹਨਾ।
ਹਾਂ, ਫੇਰ ਤੇ ਜ਼ਿਆਦਾ ਹਨਾ। ਲੈ ਮੰਮੀ, ਤੁਹਾਡੇ ਸਿਰ ਦੇ ਉੱਤੇ ਕਰਦੇ ਆ ਯੂਜ਼।
ਹਾਏ।
ਹਾਂਜੀ। ਕਿੱਦਾਂ?
ਹਾਏ ਤੇ ਲਾਈ ਆ।
ਉਹ ਇੱਕ ਗੱਲ ਆ, ਵਾਲ ਵੀ ਖਿਲਾਰ ਦਿੰਦੀ ਹੋਣੀ ਫਿਰ ਤੇ।
ਹਾਂ।
ਹੈਂ?
ਉਹ ਤੇ ਫਿਰ ਹੈ ਹੀ ਆ।
ਹਾਂ। ਤੇ ਮਸਾਜ ਤੇ ਚਲੋ ਹਨਾ, ਵਾਲ ਖੋਲ੍ਹ ਕੇ ਹੋਣੀ ਆ।
ਮੰਮੀ, ਦੱਸੋ ਕਿੱਦਾਂ ਦਾ ਲੱਗਣ ਡਿਆ?
ਇਹ ਰੱਖ ਸਹੀ ਮਾੜਾ ਜਿਹਾ।
ਕਰਦੀ ਵੀ ਐ ਮਸਾਜ ਕਿ ਐਵੇਂ ਸ਼ੋਸ਼ਾ ਹੀ ਆ?
ਨਹੀਂ, ਹੋਣ ਡਈ ਬਬਲੂ।
ਹੈਂ?
ਹੋਣ ਡਈ।
ਹੋਣ ਡਈ ਆ?
ਹਾਂ।
ਪੱਕੀ ਗੱਲ ਆ?
ਆ ਇੱਧਰਲੀ ਸਾਈਡ ਤੇ ਕਰ ਹਾਂ। ਚੱਲ ਮੇਰਾ ਸਿਰ ਦੁਖਦਾ ਵਾ ਮਾੜਾ ਮਾੜਾ, ਤੇ ਵੇਖਦੇ ਆ ਜੇ ਠੀਕ ਹੋ ਗਿਆ ਫੇਰ ਤੇ।
ਮੰਮੀ, ਸਿਰ ਇਹਨੇ ਨਹੀਂ ਹਟਾਉਣਾ ਹੈਗਾ।
ਹਾਂ।
ਇਹਨੇ ਤੇ ਬਸ ਮਸਾਜ ਹੀ ਕਰਨੀ ਮਾੜੀ।
ਉਹੀ ਰਿਲੈਕਸ ਤੇ ਹੁੰਦਾ ਹੀ ਆ ਬੰਦਾ।
ਨਹੀਂ, ਵਧੀਆ ਵਾ।
ਹੈਂ?
ਵਧੀਆ।
ਤੁਸੀਂ ਸਿੱਧਾ ਕਰੋ ਹਾਂ ਸਿਰ ਤੁਸੀਂ।
ਤੂੰ ਧੱਕਿਆ ਵਾ ਤੇ ਫੇਰ ਮੈਂ
ਤੇ ਫਿਰ ਮੈਂ ਤੇ ਉਹਦੇ ਨਾਲ ਹੁਣ ਧੱਕਣਾ ਹੀ ਆ।
ਮੈਂ ਭਾਵੇਂ ਸੌਂ ਜਾ ਏਦਾਂ ਹੇਠਾਂ ਹੀ।
ਤੇ ਬਾਕੀ ਯਾਰ ਹੈਗੀ ਕਾਰਗਰ ਤੇ ਹੈਗੀ ਆ ਨਾ।
ਆਪਣੇ ਵੀ ਲਾ ਕੇ ਵੇਖ ਲੈ।
ਮੈਂ ਹੁਣ ਆਪਣੇ ਕਿੱਦਾਂ ਲਾਵਾਂ? ਹੁਣ ਮੈਨੂੰ ਪਰਨਾ ਲਾਹੁਣਾ ਪੈਣਾ।
ਨਹੀਂ, ਉੱਪਰੋਂ ਦੀ।
ਹੈਂ?
ਉੱਤੇ।
ਏਦਾਂ ਹੀ?
ਬਬਲੂ।
ਫੀਲ ਜਿਹਾ ਤੇ ਦਿੰਦੀ, ਪਰ ਬਾਕੀ ਵਾਲ ਸਿਰ ਜਿਹੜਾ ਪਰਨਾ ਲਾਵਾਂਗੇ ਤੇ ਫੇਰ ਹੀ ਆ।
ਇੱਕ ਗੱਲ ਤੂੰ ਹਾਂ ਫੇਰੀ ਆ ਨਾ ਮੇਰੇ ਸਿਰ 'ਚ, ਐ ਹੁਣ ਵੀ ਏਦਾਂ ਲੱਗਣਾ ਜਿੱਦਾਂ ਫਿਰਨ ਡਈ ਆ।
ਆਹੋ, ਫੇਰ ਅਜੇ ਹੁਣੇ ਨਵੀਂ ਨਵੀਂ।
ਹਾਂ।
ਲੈ ਵੀ ਅਜੇ ਨਾ, ਅਜੇ ਇਹ ਚਾਰਜਿੰਗ ਵੀ ਨਹੀਂ ਹੈਗੀ ਪੂਰੀ ਤਰ੍ਹਾਂ। ਇਹਨੂੰ ਚਾਰਜ ਕਰਾਂਗੇ ਤੇ ਜਦੋਂ ਚਾਰਜ ਹੁੰਦੀ ਆ ਤੇ ਫੇਰ ਹੀ ਪਤਾ ਲੱਗਣਾ।
ਅਜੇ ਤੇ ਵਿਚਾਰੀ ਆਪ ਡੈਡ ਵਾ ਤੇ।
ਆਹੋ, ਜਦੋਂ ਪੂਰੇ ਤਰੀਕੇ ਨਾਲ ਚਾਰਜ ਹੋਈ ਨਾ ਇਹ, ਤੇ ਫੇਰ ਜਿਹੜਾ ਵਾ ਇਹਨੇ ਜਾ ਕੇ ਜਿਹੜਾ ਵਾ ਹੋਣਾ ਵਾ, ਹਨਾ। ਤੇ ਹੁਣ ਇਹਦਾ ਤੁਹਾਨੂੰ ਅਸੀਂ ਪ੍ਰਾਈਸ ਦੱਸਦੇ ਆਂ। ਇਹਦਾ ਪ੍ਰਾਈਸ ਹੈਗਾ ਵਾ ਇਹ ਆਈ ਆ 11 ਤੇ 1200 ਦੇ ਵਿੱਚ ਵਿੱਚ ਆਈ ਆ ਇਹ। ਇਹਨੂੰ ਆਈ ਨੂੰ ਵੀ 2-3 ਦਿਨ ਹੋ ਗਏ ਆ ਤੇ ਇੰਨਾ ਕੁ ਇਹਦਾ ਪ੍ਰਾਈਸ ਆ 1100-1200 ਰੁਪਿਆ। ਤੇ ਜੇ ਤੁਸੀਂ ਮੰਗਵਾਉਣੀ ਆ, ਮੰਗਵਾ ਸਕਦੇ ਹੋ। 1100-1200 ਰੁਪਿਆ ਜਿਹੜਾ ਵਾ ਇਹਦਾ ਪ੍ਰਾਈਸ ਵਾ। ਜੇ ਤੁਸੀਂ ਇਹਨੂੰ ਖਰੀਦਣਾ ਹੋਊਗਾ ਤੇ ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵਾ ਇਹਦਾ, ਇਸ ਮਸ਼ੀਨ ਦਾ। ਤੁਸੀਂ ਉਹ ਲਿੰਕ ਤੋਂ ਕਲਿੱਕ ਕਰਕੇ ਤੇ ਇਹ ਮਸ਼ੀਨ ਨੂੰ ਜਲਦੀ ਜਲਦੀ ਬਾਏ ਕਰ ਸਕਦੇ ਹੋ, ਜੇ ਤੁਸੀਂ ਨਹੀਂ ਲੱਭਣੀ ਹੈਗੀ। ਜੇ ਤੁਸੀਂ ਲੱਭਣੀ ਹੈ ਤੇ ਫਿਰ ਤੁਹਾਨੂੰ ਆਈਕੋਨਿਕ ਸਰਚ ਕਰਕੇ ਤੇ ਤੁਹਾਨੂੰ ਐਮਾਜ਼ੋਨ ਦੇ ਵਿੱਚ ਉਹ ਲੱਭਣੀ ਪੈਣੀ ਆ। ਤੇ ਜੇ ਤੁਸੀਂ ਮੇਰੇ ਲਿੰਕ ਤੋਂ ਇਹਨੂੰ ਬਾਏ ਕਰੋਗੇ ਤੇ ਫਿਰ ਤੁਹਾਨੂੰ ਲੱਭਣ ਦੀ ਨਹੀਂ ਮੁਸ਼ਕਲ ਆਉਣੀ ਹੈਗੀ। ਫਿਰ ਤੁਸੀਂ ਬਸ ਕਲਿੱਕ ਕਰਨਾ ਵਾ ਤੇ ਤੁਸੀਂ ਆਪਣੇ ਐਮਾਜ਼ੋਨ ਦੇ ਵਿੱਚ ਡਾਇਰੈਕਟ ਜਿਹੜਾ ਵਾ ਪਹੁੰਚ ਜਾਣਾ ਵਾ। ਤੇ ਉੱਥੋਂ ਜਾ ਕੇ ਤੁਸੀਂ ਬਾਏ ਕਰੋ ਤੇ ਫਿਰ ਵਰਤੋ ਤੇ ਫਿਰ ਸਾਨੂੰ ਵੀ ਦੱਸੋ। ਬਾਕੀ ਇੱਕ ਗੱਲ ਮੈਂ ਕਹਿ ਦੇਵਾਂ, ਇਸ ਤਰ੍ਹਾਂ ਵੀ ਨਹੀਂ ਹੁੰਦਾ ਜੇ ਸਾਨੂੰ ਵਧੀਆ ਲੱਗੀ ਆ ਤੇ ਸਾਰਿਆਂ ਨੂੰ ਵਧੀਆ ਹੀ ਲੱਗੇ, ਹਨਾ? ਹੋ ਸਕਦਾ ਵਾ ਤੁਹਾਨੂੰ ਨਾ ਵਧੀਆ ਲੱਗੇ ਤੇ ਜਾਂ ਹੋ ਸਕਦਾ ਤੁਹਾਨੂੰ ਵੀ ਵਧੀਆ ਲੱਗੇ। ਬਾਕੀ
ਹੋ ਸਕਦਾ ਤੁਹਾਨੂੰ ਸਾਡੇ ਨਾਲੋਂ ਵੀ ਜ਼ਿਆਦਾ ਵਧੀਆ ਲੱਗੇ।
ਹੋ ਸਕਦਾ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਵਧੀਆ ਲੱਗੇ। ਤੇ ਬਾਕੀ ਇਹ ਆ ਕਿ ਜੇ ਵਧੀਆ ਹੋਊਗੀ, ਤੁਹਾਨੂੰ ਲੱਗੂਗੀ, ਠੀਕ ਆ, ਨਾ ਲੱਗੂਗੀ ਤੇ ਇਹਨੂੰ ਰਿਟਰਨ ਕਰ ਦਿਓ, ਹਨਾ? ਰਿਟਰਨ ਆਪਸ਼ਨ ਵੀ ਹੈਗੀ ਆ। 7 ਦਿਨ ਜਿਹੜਾ ਵਾ ਰਿਟਰਨ ਕਰ ਸਕਦੇ, 7 ਦਿਨ ਹੈਗੇ ਆ, ਹੁੰਦੇ ਆ ਚੀਜ਼।
ਇੱਕ ਮਿੰਟ। ਹਾਂਜੀ ਮੰਮੀ ਜੀ, ਤੁਸੀਂ ਰਿਟਰਨ ਕਰਨਾ ਚਾਹੋਗੇ?
ਨਹੀਂ, ਮੈਂ ਤੇ ਹੁਣ ਰੱਖਣੀ ਆ, ਮੈਂ ਨਹੀਂ ਹੁਣ ਦੇਣੀ।
ਲੈ, ਮੰਮੀ ਜੀ ਨੇ ਤੇ ਨਹੀਂ ਰਿਟਰਨ ਕਰਨੀ।
ਮੈਂ ਪਤਾ ਕੀ ਕਰਿਆ ਕਰਨਾ ਵਾ, ਤੁਸੀਂ ਤਾਂ ਹੁਣ ਚੱਲ ਜਾਂਦੇ ਆ ਤੇ ਮੈਂ ਕੰਮ ਕੁਮ ਕਰਕੇ ਤੇ ਅਰਮਾਨ ਨਾਲ ਨੂੰ।
ਹੁਣ ਮੰਮੀ ਨੇ ਕੰਮ ਫਟਾਫਟ ਕਰ ਲਿਆ ਕਰਨਾ ਕਿ ਮਸਾਜ ਹੋਣੀ ਬਾਅਦ ਚ।
ਤੇ ਕਿਉਂਕਿ ਅਜੇ ਕੰਪਨੀ ਵੱਲੋਂ ਮੈਨੂੰ ਲੱਗਦਾ ਹਾਫ ਹੀ ਚਾਰਜਿੰਗ ਆਉਂਦੀ ਆ। ਤੇ ਬਾਕੀ ਇਸ ਲੀਡ ਦੇ ਨਾਲ ਇਹਨੇ ਚਾਰਜਿੰਗ ਹੋਣਾ ਵਾ, ਠੀਕ ਆ। ਹਾਂ, ਤੁਹਾਨੂੰ ਚਾਰਜਿੰਗ ਜਿਹੜਾ ਪੁਆਇੰਟ ਸ਼ੂ ਆ, ਉਹ ਤੁਹਾਨੂੰ ਲੈਣਾ ਪੈਣਾ ਵਾ। ਅਡੈਪਟਰ ਜਿਹੜਾ ਵਾ, ਜਿਹੜਾ ਚਾਰਜਿੰਗ ਪੁਆਇੰਟ ਦਾ ਅਡੈਪਟਰ ਆ, ਉਹ ਤੁਹਾਨੂੰ ਲੈਣਾ ਪੈਣਾ ਇੱਧਰਲੀ ਸਾਈਡ ਤੇ। ਤੇ ਇਸ ਚੀਜ਼ ਨੇ ਇਹਦੇ ਨਾਲ ਲੱਗਣਾ ਚਾਰਜ। ਆਵੇ ਅਮਨ, ਆਵੇ ਆ, ਇਹਦੇ ਨਾਲ ਲੱਗੀ ਹੁੰਦੀ ਚੁੰਬਕ ਤੇ ਆਵੇ ਇਹਨੇ ਆਪਣੇ ਆਪ ਹੀ ਚੰਬੜ ਜਾਣਾ ਉੱਥੇ।
ਅੱਛਾ, ਏਦਾਂ ਹੀ ਆ।
ਹਾਂਜੀ।
ਆਹ ਤੇ ਵਧੀਆ ਫਿਰ, ਹਨਾ?
ਵਧੀਆ ਨਾ? ਤੇ ਕੁਝ ਕਰਨ ਦੀ ਲੋੜ, ਇਹਦੇ ਨੇੜੇ ਖੜਨਾ।
ਨਹੀਂ ਤੇ ਆਹ ਦੂਸਰੇ ਅਡੈਪਟਰ ਤੇ ਨਹੀਂ ਲੱਗੂਗਾ?
ਹੈਂ?
ਆਹ ਦੂਸਰੇ ਅਡੈਪਟਰ ਤੇ ਨਹੀਂ ਲੱਗੂਗਾ?
ਆਹ ਮੇਰੇ ਵਾਲੇ ਤੇ ਤਾਂ ਨਹੀਂ ਲੱਗਣਾ ਕਿਉਂਕਿ ਮੇਰਾ ਆਈਫੋਨ ਵਾਲਾ ਵਾ, ਐਂਡਰੋਇਡ ਵਾਲੇ ਤੇ ਲੱਗਣਾ, ਜਿਹਦੇ ਮਗਰ ਇਸ ਤਰ੍ਹਾਂ ਆਹ ਲੱਗਦਾ ਹੋਵੇ ਜਿਹਦੇ।
ਅੱਛਾ, ਉਹ ਸਾਡੇ ਅਡੈਪਟਰ ਨਾਲ ਹੈਗੇ ਕਿਉਂਕਿ ਦੋ ਚਾਰਜਰ।
ਬਬਲੂ, ਉਹ ਲਾ ਕੇ ਵੇਖ ਲਈ ਜੇ।
ਇਹਨੂੰ ਚਾਰਜਿੰਗ ਕਰਾਂਗੇ ਤੇ ਫਿਰ ਇਹਨੂੰ ਵਰਤਾਂਗੇ ਐ ਵਧੀਆ ਤਰੀਕੇ ਨਾਲ। ਤੇ ਬਾਕੀ ਵਧੀਆ ਚੀਜ਼ ਤੇ ਠੀਕ ਆ, ਕਿਉਂਕਿ ਇਹਦੇ ਉੱਪਰ ਨਾ ਉਹ ਪ੍ਰੋਪੈਲਰ ਜੇ ਲੱਗੇ ਨਾ ਜਿਹੜੇ ਆਹ ਜਿਹੜੇ, ਇਹੀ ਮਸਾਜ ਦਿੰਦੇ ਆ। ਆਹ ਵੇਖੋ, ਇਹੀ ਮਸਾਜ ਦਿੰਦੇ ਆ। ਤੇ ਜੇ ਤੁਸੀਂ ਇਹਨੂੰ ਮੰਗਾਉਣਾ ਚਾਹੋਗੇ ਨਾ ਤੇ ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵਾ। ਤੇ ਇਹ ਮਸ਼ੀਨ ਦਾ ਨਾਮ ਆ ਆਈਕੋਨਿਕ ਵੈਸੇ, ਪਰ ਜੇ ਤੁਸੀਂ ਮੇਰੇ ਲਿੰਕ ਤੋਂ ਬਾਏ ਕਰੋਗੇ ਨਾ, ਫਿਰ ਤੁਹਾਨੂੰ ਜਲਦੀ ਜਿਹੜਾ ਵਾ ਤੁਸੀਂ ਇਹਨੂੰ ਲੱਭ ਲਓਗੇ, ਕਿਉਂਕਿ ਉਸ ਤਰ੍ਹਾਂ ਤੇ ਸਰਚ ਕੀਤਿਆਂ ਹੋਰ ਵੀ ਕੰਪਨੀ ਦੀਆਂ ਆ ਜਾਂਦੀਆਂ ਹਨਾ। ਤੇ ਮੈਂ ਵੇਖੀ ਵੀ ਇਹ ਕੰਪਨੀ ਆਈਕੋਨਿਕ ਦੀ ਵਧੀਆ। ਤੇ ਜੇ ਤੁਸੀਂ ਕੋਈ ਵੀ ਕੋਈ ਵੀਰ ਭਰਾ ਵਾ, ਜੇ ਇਹਨੂੰ ਬਾਏ ਕਰਨਾ ਚਾਹੁੰਦਾ ਵਾ, ਬਾਕੀ ਇਹਨੂੰ ਮਸਾਜ ਆਪਾਂ ਕਿਹੜੀ ਕਿਹੜੀ ਚੀਜ਼ ਦੀ ਕਰ ਸਕਦੇ ਆ, ਇਹਦੇ ਉੱਪਰ ਤੇ ਲਿਖਿਆ ਹੀ ਆ, ਬਾਕੀ ਉਸ ਤਰ੍ਹਾਂ ਵੀ ਚੱਲ ਆਮ ਪਤਾ ਹੀ ਆ ਨਾ। ਬਾਹਾਂ ਦੀ ਮਸਾਜ ਕਰ ਸਕਦੇ ਆ, ਧੌਣ ਦੀ ਮਸਾਜ ਕਰ ਸਕਦੇ ਆ, ਠੀਕ ਆ। ਤੇ ਹਾਂ, ਹੈੱਡ ਦੀ ਮਸਾਜ ਕਰ ਸਕਦੇ ਆ ਹਨਾ, ਤੇ ਪਿੰਨੀਆਂ ਦੀ ਮਸਾਜ ਕਰ ਸਕਦੇ ਆ।
ਜਿੱਦਾਂ ਕਈਆਂ ਨੂੰ ਸਰਵਾਈਕਲ ਹੁੰਦਾ ਹਨਾ।
ਤੇ ਆ ਮੈਂ ਹੁਣ ਬੈਕ ਆਪਣੀ ਧੌਣ ਦੇ ਉੱਤੇ ਕਰਕੇ ਵਿਖਾਉਣਾ ਤੁਹਾਨੂੰ ਮਸਾਜ। ਔਨ ਹੋ ਗਈ ਤੇ ਵਾਕਿਆ ਯਾਰ, ਆਵੇ ਧੌਣ ਦੀ ਮਸਾਜ ਹੋਣ ਡਈ ਨਾ। ਹਨਾ?
ਹੋਣ ਡਈ।
ਇਹਨੂੰ ਲਾਇਆ ਹੋਵੇ ਨਾ ਧੌਣ ਨੂੰ ਤੇਲ, ਤੇ ਫੇਰ ਇਹਨੇ ਮੈਨੂੰ ਲੱਗਦਾ ਜ਼ਿਆਦਾ ਬੈਟਰ ਜਿਹੜੀ ਆ ਉਹ ਮਸਾਜ ਕਰਨੀ ਆ।
ਏਦਾਂ ਤੇ ਵਿਚਾਰੀ ਸੁੱਕੇ ਨੂੰ ਰਗੜੀ
ਏਦਾਂ ਸੁੱਕੀ ਜਿਹੜੀ ਚਮੜੀ ਆ ਮੇਰੀ ਨਾ ਘੁੰਮੀ ਜਾਂਦੀ ਆ, ਉਹਨੂੰ ਵੀ ਨਹੀਂ ਪਤਾ ਲੱਗਣ ਡਿਆ ਹੈਗਾ।
ਉਦਾਂ ਅਸੀਂ ਜਦੋਂ ਹੱਥਾਂ ਨਾਲ ਕਰਦੇ, ਉਦੋਂ ਵੀ ਤੇ ਤੇਲ ਲਾਉਂਦੇ ਹੀ ਆ, ਹਨਾ?
ਯਾਰ ਸਹੀ ਗੱਲ ਈ ਅਮਨ, ਏਦਾਂ ਕਰਕੇ ਨਾ ਬੰਦਾ ਜਿੱਦਾਂ ਇੱਥੇ ਜੇ ਬੈਕ ਸਾਈਡ ਤੋਂ ਕਰਨੀ ਆ, ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਏਦਾਂ ਰੱਖ ਕੇ ਤੇ ਤੇਲ ਲਾ ਕੇ ਤੇ ਬੰਦਾ ਲੰਮੇ ਪੈ ਜੇ।
ਨਹੀਂ, ਸਾਡੇ ਕਰਦੇ ਕਿ ਹਨਾ ਫਿਰ ਹਨਾ ਇਹ ਵਧੀਆ ਤਰੀਕੇ ਨਾਲ ਹੋ ਜਾਂਦੀ ਆ।
ਬੜਾ ਮਜ਼ਾ ਆਉਣ ਡਿਆ ਅਮਨ।
ਹਾਂ, ਜਿੱਦਾਂ ਹੁਣ ਅਸੀਂ ਇਹਨੂੰ ਮੂਵ ਔਨ ਕਰਨਾ ਹੋਵੇ, ਮੂਵ ਔਨ ਉਹ ਵੀ ਕਰ ਸਕਦੇ ਆ।
ਕਰ ਸਕਦੇ ਆ।
ਓਦਾਂ ਜ਼ਿਆਦਾ ਵਧੀਆ।
ਆਵੇ ਮੁੜ ਕੇ ਐਂ ਕਰਕੇ ਐਂ ਨੂੰ ਲੈ ਆਵੇ ਬੰਦਾ, ਹਨਾ, ਇੱਥੇ ਲੈ ਆਵੇ। ਨਹੀਂ ਅਮਨ, ਬੜਾ ਮਜ਼ਾ ਆਉਣ ਡਿਆ।
ਤੇ ਤੁਹਾਨੂੰ ਪਤਾ ਲੱਗਾ, ਮੈਂ ਤੇ ਵਲੌਗ ਬਣਾਉਣ ਡਈ, ਮੈਂ ਵੀ ਚਲਾ ਕੇ ਵੇਖ।
ਤੂੰ ਵੀ ਮਸਾਜ ਕਰਕੇ ਵੇਖ।
ਨਹੀਂ, ਵਧੀਆ ਚੀਜ਼ ਵਾ।
ਹੈੱਡ ਦੀ ਮਸਾਜ ਬਹੁਤ ਸੋਹਣਾ ਕਰਦੀ ਆ ਤੇ ਯਾਰ ਧੌਣ ਦੀ ਵੀ ਬੜੀ ਵਧੀਆ ਕਰਨ ਡਈ ਆ। ਤੇ ਬਾਕੀ ਹੁਣ ਵਰਤਾਂਗੇ, ਜੇ ਫਰਕ ਪਤਾ ਲੱਗੂਗਾ ਤੇ ਉਹ ਵੀ ਪਤਾ ਲੱਗ ਹੀ ਜਾਣਾ।
ਹੁਣ ਕਿਸੇ ਨੂੰ ਮੈਂ ਕਿਹਾ ਹੁਣ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਐ, ਚੁੱਕੋ ਮਸ਼ੀਨ, ਕਰੋ ਚਾਰਜ ਤੇ ਚਲੋ।
ਕਿਸੇ ਵੇਲੇ ਮੇਰੇ ਨਾ ਸਿਰ ਪੀੜ ਇੰਨੀ ਹੁੰਦੀ ਆ ਨਾ ਆਹ ਸਾਈਡ ਤੇ, ਤੇ ਫਿਰ ਜਾਂ ਅਮਨ ਝੱਸੂਗੀ ਜਾਂ ਬਬਲੂ ਝੱਸਦਾ ਹਨਾ।
ਤੇ ਆਪਾਂ ਤੇ ਦੋਵੇਂ ਹੁੰਦੇ ਨਹੀਂ ਘਰ।
ਕਿਸੇ
ਤੇ ਹੁਣ ਮੰਮੀ ਜੀ ਇਹਦਾ ਸਹਾਰਾ ਲਿਆ ਕਰਨਗੇ।
ਮੈਂ ਇਹਦੇ ਨਾਲ ਹਨਾ ਉਹ ਕਰ ਲਿਆ।
ਹੁਣ ਇਹੋ ਹੀ ਤੁਹਾਡਾ ਅਮਨ ਤੇ ਇਹੋ ਹੀ ਤੁਹਾਡੇ ਬਬਲੂ।
ਮੰਮੀ, ਹੁਣ ਤੁਸੀਂ ਇਹਦਾ ਵੀ ਕੋਈ ਨਾਂ ਰੱਖ ਲਓ ਤੇ ਇਹਨੂੰ ਆਵਾਜ਼ ਮਾਰਿਆ ਕਰੋ।
ਮੈਂ ਸਿਰ ਪੀੜ ਜਦੋਂ ਹੁੰਦੀ, ਮੈਂ ਥੋੜੇ ਕਿਤੇ ਦਵਾਈ ਨਹੀਂ ਖਾਣੀ। ਤੇ ਤਾਂ ਕਰਕੇ ਮੈਂ ਫਿਰ ਇਹਨਾਂ ਕੋਲ ਝਸਾ ਲੈਣੀ ਹੁੰਦੀ ਆ, ਤੇ ਚਲੋ ਹੁਣ ਮੈਂ ਇਹਦੇ ਨਾਲ ਕਰ ਲਿਆ ਕਰੂੰਗੀ, ਹਨਾ।
ਚਲੋ ਠੀਕ ਆ ਜੀ, ਫਿਰ ਕਰਿਓ, ਜਿਨ੍ਹਾਂ ਨੇ ਬਾਏ ਕਰਨੀ ਆ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ ਤੇ ਉੱਥੋਂ ਜੇ ਤੁਸੀਂ ਜਾ ਕੇ ਬਾਏ ਕਰ ਲਿਓ। ਬਾਕੀ ਠੀਕ ਆ, ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ ਤੇ ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।